ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ Hamdard TV ਵੇਖ ਰਹੇ ਹੋ ਤੇ ਮੈਂ ਤੁਹਾਡਾ ਆਪਣਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਮਸ਼ਹੂਰ ਸਿੰਗਰ Gurdas Maan ਦੇ ਨਾਲ ਜੁੜੀ ਹੋਈ ਹੈ। ਇੱਕ ਵਿਵਾਦਿਤ ਬਿਆਨ ਨੂੰ ਲੈ ਕੇ ਹਾਈ ਕੋਰਟ ਵੱਲੋਂ ਜਵਾਬ ਮੰਗਿਆ ਗਿਆ, ਜਵਾਬ ਤਲਬ ਕੀਤਾ ਗਿਆ ਹਾਈ ਕੋਰਟ ਵੱਲੋਂ। ਦੱਸ ਦਈਏ ਕਿ Nakodar ਦੇ ਵਿੱਚ ਡੇਰਾ ਮੁਰਾਦ ਸ਼ਾਹ ਦੇ ਉੱਤੇ ਇੱਕ ਪ੍ਰੋਗਰਾਮ ਦੇ ਦੌਰਾਨ Gurdas Maan ਨੇ ਇੱਕ ਵਿਵਾਦਿਤ ਬਿਆਨ ਦੇ ਦਿੱਤਾ ਸੀ, ਜਿਸ ਤੋਂ ਬਾਅਦ ਸਿੱਖ ਭਾਵਨਾਵਾਂ ਨੇ ਜਿਹੜੀਆਂ, ਸਿੱਖ ਕੌਮ ਦੇ ਲੋਕਾਂ ਦੀਆਂ ਕੁਝ ਭਾਵਨਾਵਾਂ ਨੇ ਜਿਹੜੀਆਂ ਉਹ ਆਹਤ ਹੋ ਗਈਆਂ ਸੀ, ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਆਖੀ ਸੀ ਵੀ ਜਿਹੜੇ ਲਾਡੀ ਸ਼ਾਹ ਨੇ ਉਹ ਵੀ ਇੱਕ ਭੱਲਾ ਪਰਿਵਾਰ ਤੋਂ, ਜਿਹੜਾ ਉਹਨਾਂ ਦਾ ਜਨਮ ਹੈ ਉਹ ਭੱਲਾ ਪਰਿਵਾਰ ਦੇ ਵਿੱਚ ਹੋਇਆ ਤੇ ਸਿੱਖ ਕੌਮ ਦੇ ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਵੀ ਜਿਹੜੇ ਭੱਲਾ ਪਰਿਵਾਰ ਦੇ ਵਿੱਚ ਜਨਮ ਹੋਇਆ ਸੀ ਉਹਨਾਂ ਦਾ, ਤੇ ਉਹਨਾਂ ਦਾ ਹੀ ਵੰਸ਼ ਆ ਜਿਹੜਾ ਇੱਕ ਨਾਲ ਰਿਲੇਟ ਕਰਕੇ ਉਹਨਾਂ ਨੇ ਇਹ ਗੱਲ ਬੋਲੀ ਸੀ ਵੀ ਲਾਡੀ ਸ਼ਾਹ ਵੀ ਨੇ ਜਿਹੜੇ ਉਹ ਵੀ ਗੁਰੂ ਅਮਰਦਾਸ ਜੀ ਉਹਨਾਂ ਦੇ ਵੰਸ਼ ਚੋਂ ਨੇ, ਜਿਸ ਤੋਂ ਬਾਅਦ ਵੱਡਾ ਵਿਵਾਦ ਆ ਜਿਹੜਾ ਉਹ ਛਿੜ ਗਿਆ ਸੀ। ਉਸ ਤੋਂ ਬਾਅਦ ਸਿੱਖ ਸੰਗਤਾਂ ਵੱਲੋਂ ਐਸਐਸਪੀ ਸਾਹਿਬ ਦੇ ਬਾਹਰ ਜਿਹੜਾ ਲਗਾਤਾਰ 3 ਦਿਨ ਧਰਨਾ ਦਿੱਤਾ ਗਿਆ ਸੀ। ਉਸ ਤੋਂ ਬਾਅਦ ਇੱਕ ਐਪਲੀਕੇਸ਼ਨ ਦੇ ਕੇ ਜਿਹੜੀ ਕੰਪਲੇਂਟ ਹੈ ਉਹ ਦਰਜ ਕਰਵਾਈ ਗਈ ਸੀ ਤੇ ਦਰਜ ਕਰਵਾਉਣ ਤੋਂ ਬਾਅਦ ਦੱਸ ਦਈਏ ਕਿ ਹਰਜਿੰਦਰ ਸਿੰਘ ਨੇ ਜਿਹੜੇ ਜਿਨ੍ਹਾਂ ਨੇ ਕੰਪਲੇਂਟ ਦਰਜ ਕਰਵਾਈ ਸੀ, ਉਸ ਤੋਂ ਬਾਅਦ Nakodar ਕੋਰਟ ਨੇ ਡਿਸਚਾਰਜ ਕਰ ਦਿੱਤੀ ਸੀ। ਪਰ ਜਿਹੜਾ ਇਹ ਡਿਸਚਾਰਜ ਕਰਨ ਦਾ ਫੈਸਲਾ ਲਿਆ, ਉਸ ਤੋਂ ਬਾਅਦ ਜਿਹੜੇ ਪਟੀਸ਼ਨ ਕਰਤਾ ਨੇ ਉਹਨਾਂ ਨੂੰ ਜਿਹੜਾ ਨੋਟਿਸ ਨਹੀਂ ਭੇਜਿਆ ਗਿਆ ਸੀ। ਤਾਂ ਉਹਨਾਂ ਨੇ ਹੁਣ ਹਾਈ ਕੋਰਟ ਦੇ ਵਿੱਚ ਇਸ ਪਟੀਸ਼ਨ ਨੂੰ ਲੈ ਕੇ ਚੁਣੌਤੀ ਕੀਤੀ ਹੈ ਅਤੇ ਹਾਈ ਕੋਰਟ ਨੇ ਵੀ ਵੱਡਾ ਫੈਸਲਾ ਲੈਂਦੇ ਹੋਏ ਜਿਹੜੀ ਹੈ Nakodar ਪੁਲਿਸ ਤੇ Gurdas Maan ਉਹਨਾਂ ਤੋਂ ਜਵਾਬ ਮੰਗਿਆ। ਤੇ ਦਰਸ਼ਕਾਂ ਨੂੰ ਬੇਨਤੀ ਕਰੂੰਗਾ, ਅਪੀਲ ਕਰੂੰਗਾ ਵੀ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਜੁੜ ਜਾਓ, ਕਿਉਂਕਿ ਬੇਹੱਦ ਇੰਪੋਰਟੈਂਟ ਜਿਹੜੀ ਖਬਰ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਮੈਂ ਦਰਸ਼ਕਾਂ ਤੋਂ ਵੀ ਉਹਨਾਂ ਦੀ ਰਾਏ ਆ ਜਿਹੜੀ ਉਹ ਜ਼ਰੂਰ ਲੈਣੀ ਚਾਹੂੰਗਾ ਵੀ ਇਹੋ ਜਿਹੇ ਬਿਆਨ, ਵਿਵਾਦਿਤ ਬਿਆਨ ਦੇਣੇ ਕੀ ਜਾਇਜ਼ ਨੇ, ਕਿਉਂਕਿ ਕਿਸੇ ਇੱਕ ਧਰਮ, ਪਾਰਟਿਕੂਲਰ ਧਰਮ ਨੂੰ ਲੈ ਕੇ ਜਾਂ ਇਹੋ ਜਿਹੀ ਟਿੱਪਣੀ ਕਰ ਦੇਣੀ ਜਿਸ ਤੋਂ ਬਾਅਦ ਜਿਹੜੀਆਂ ਧਾਰਮਿਕ ਭਾਵਨਾਵਾਂ ਠੇਸ ਪਹੁੰਚੇ ਤਾਂ ਬੇਹੱਦ ਦੁਖਦਾਈ ਹੁੰਦਾ, ਕਿਉਂਕਿ ਲਗਾਤਾਰ ਉਸ ਤੋਂ ਬਾਅਦ 3 ਦਿਨ ਦਾ ਧਰਨਾ ਜਿਹੜਾ ਦਿੱਤਾ ਗਿਆ ਸੀ। ਦੱਸ ਦਈਏ Gurdas Maan ਸਾਹਿਬ ਨਾਲ ਵੀ ਵਿਵਾਦਾਂ ਦਾ ਕਹਿ ਲਓ ਪੁਰਾਣਾ ਰਿਸ਼ਤਾ ਹੈ। ਕੁਝ ਸਮਾਂ ਪਹਿਲਾਂ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਇੱਕ ਸ਼ੋਅ ਦੌਰਾਨ ਵੀ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਉਹਨਾਂ ਨੇ ਇੱਕ ਜਿਹੜਾ ਵਿਵਾਦਿਤ ਬਿਆਨ ਦੇ ਦਿੱਤਾ ਸੀ। ਕੁਝ ਜਿਹੜੇ ਕਹਿ ਲਓ ਵੀ ਲੋਕ ਉਹਨਾਂ ਦਾ ਵਿਰੋਧ ਕਰ ਰਹੇ ਸੀ, ਕਿਉਂਕਿ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਵੀ ਉਹਨਾਂ ਨੇ ਇੱਕ ਵਿਵਾਦਿਤ ਟਿੱਪਣੀ ਕਰ ਦਿੱਤੀ ਸੀ। ਕਹਿ ਦਿੱਤਾ ਸੀ ਵੀ ਹਿੰਦੀ ਇੱਕ ਰਾਸ਼ਟਰੀ ਭਾਸ਼ਾ ਹੈ ਤੇ ਪੰਜਾਬੀ ਮਾਂ ਬੋਲੀ ਨੂੰ ਜਿਹੜਾ ਦੂਜਾ ਦਰਜਾ, ਮਾਸੀ ਸ਼ਬਦ ਹੈ ਜਿਹੜਾ ਉਹ ਵਰਤਿਆ ਸੀ ਉਹਨਾਂ ਨੇ, ਜਿਸ ਤੋਂ ਬਾਅਦ ਲਗਾਤਾਰ Gurdas Maan ਦਾ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ ਸੀ। ਦੱਸ ਦਈਏ ਕਿਸਾਨੀ ਮੋਰਚੇ ਦੌਰਾਨ ਵੀ ਜਦੋਂ ਪਹਿਲਾ ਕਿਸਾਨੀ ਮੋਰਚਾ ਲੱਗਿਆ, ਵੱਡੇ ਪੱਧਰ ਤੇ ਕਿਸਾਨ ਤੇ ਪੰਜਾਬ ਦੇ ਲੋਕ, ਪੂਰੇ ਦੇਸ਼ ਭਰ ਦੇ ਕਿਸਾਨ ਨੇ ਜਿਹੜੇ ਉਹ ਸ਼ੰਭੂ ਸੌਰੀ ਸਿੰਘੂ ਬਾਰਡਰ ਦੇ ਉੱਪਰ ਜਿਹੜੇ ਲੱਗੇ ਹੋਏ ਸੀ ਤੇ ਕੇਂਦਰ ਸਰਕਾਰ ਦੇ ਖਿਲਾਫ ਆ ਜਿਹੜਾ ਰੋਸ ਮੁਜ਼ਾਹਰਾ ਕਰ ਰਹੇ ਸੀ, ਉਸ ਦੇ ਵਿੱਚ ਵੀ ਜਦੋਂ Gurdas Maan ਆਪਣੀ ਸ਼ਿਰਕਤ ਕਰਨ ਪਹੁੰਚਦੇ ਨੇ, ਉੱਥੇ ਕਿਸਾਨਾਂ ਦੇ ਹੱਕ ਹਕੂਕ ਦੀ ਗੱਲ ਕਰਨ ਪਹੁੰਚਦੇ ਨੇ, ਤਾਂ ਵੱਡਾ ਵਿਰੋਧ ਆ ਜਿਹੜਾ ਉਹ ਕਿਸਾਨਾਂ ਵੱਲੋਂ ਵੀ Gurdas Maan ਸਾਹਿਬ ਦਾ ਕੀਤਾ ਗਿਆ ਸੀ। ਤੇ ਉਸ ਤੋਂ ਬਾਅਦ ਹੁਣ Nakodar ਦੇ ਵਿੱਚ ਬਾਬਾ ਮੁਰਾਦ ਸ਼ਾਹ, ਬਾਬਾ ਲਾਡੀ ਸ਼ਾਹ ਦੇ ਡੇਰੇ ਉੱਪਰ ਇੱਕ ਪ੍ਰੋਗਰਾਮ ਸੀਗਾ, ਉਹਨਾਂ ਦਾ ਸਾਲਾਨਾ ਸਮਾਗਮ ਜਿਹੜਾ ਹੁੰਦਾ ਉਹ ਚੱਲ ਰਿਹਾ ਸੀ, ਜਿਸ ਤੋਂ ਬਾਅਦ Gurdas Maan ਨੇ ਉੱਥੇ ਆਪਣੀ ਸ਼ਿਰਕਤ ਕੀਤੀ। ਉਹ ਉੱਥੇ ਹਰ ਵਾਰ ਜਿਹੜਾ ਉਸ ਪ੍ਰੋਗਰਾਮ ਤੇ ਜਾਂਦੇ ਨੇ ਤੇ ਲਗਾਤਾਰ ਉੱਥੇ ਆਪਣੇ ਗਾਉਣ ਦਾ ਤੇ ਹੋਰ ਜਿਹੜਾ ਉਹਨਾਂ ਦਾ ਉੱਥੇ ਕਾਰਜਕ੍ਰਮ ਹੁੰਦਾ ਉਹਨੂੰ ਉਹ ਕਰਦੇ ਨੇ। ਪਰ ਉਸ ਦੇ ਵਿੱਚ ਉਹਨਾਂ ਨੇ ਸਿੱਖ ਧਰਮ ਨੂੰ ਲੈ ਕੇ ਇੱਕ ਵਿਵਾਦਤ ਟਿੱਪਣੀ ਆ ਜਿਹੜੀ ਉਹ ਕਰ ਦਿੱਤੀ, ਜਿਸ ਦੇ ਵਿੱਚ ਉਹਨਾਂ ਨੇ ਭੱਲਾ ਫੈਮਿਲੀ, ਬਾਬਾ ਲਾਡੀ ਸ਼ਾਹ ਨੂੰ ਲੈ ਕੇ, ਗੁਰੂ ਅਮਰਦਾਸ ਜੀ ਦੇ ਇੱਕ ਵੰਸ਼ ਨੂੰ ਲੈ ਕੇ ਜਿਹੜਾ ਵਿਵਾਦਤ ਟਿੱਪਣੀ, ਵਿਵਾਦਤ ਬਿਆਨ ਆ ਜਿਹੜਾ ਉਹ ਦੇ ਦਿੱਤਾ ਸੀਗਾ। ਸੋ ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢੋ ਤੇ ਸਾਡੇ ਨਾਲ ਜੁੜ ਜਾਓ। ਤੁਹਾਡੀ ਰਾਏ ਆ ਜਿਹੜੀ ਉਹ ਮੈਂ ਇਸ ਲਾਈਵ ਦੇ ਵਿੱਚ ਤੁਹਾਡੇ ਨਾਲ, ਦਰਸ਼ਕਾਂ ਨਾਲ ਸਾਂਝੀ ਕਰੂੰਗਾ, ਕਿਉਂਕਿ ਇਹ ਬੇਹੱਦ ਸੰਵੇਦਨਸ਼ੀਲ ਤੇ ਸੈਂਸਿਟਿਵ ਮੁੱਦਾ ਹੈ ਤੇ Gurdas Maan ਸਾਹਿਬ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਵੱਧ ਸਕਦੀਆਂ ਨੇ, ਕਿਉਂਕਿ ਜਿਹੜਾ ਪਟੀਸ਼ਨ ਡਿਸਚਾਰਜ ਕਰਨ ਦਾ ਫੈਸਲਾ Nakodar ਕੋਰਟ ਵੱਲੋਂ ਲਿਆ ਗਿਆ ਸੀ, ਉਸ ਨੂੰ ਚੁਣੌਤੀ ਹੈ ਜਿਹੜੀ ਉਹ ਹਾਈ ਕੋਰਟ ਦੇ ਵਿੱਚ ਦਿੱਤੀ ਗਈ ਹੈ। ਹਰਜਿੰਦਰ ਸਿੰਘ ਨੇ ਪਟੀਸ਼ਨ ਕਰਤਾ, ਕਿਉਂਕਿ ਉਹ ਪਹਿਲਾਂ ਲਗਾਤਾਰ 3 ਦਿਨ ਧਰਨਾ ਵੀ ਦਿੰਦੇ ਰਹੇ ਨੇ ਉੱਥੇ। ਉਸ ਤੋਂ ਬਾਅਦ ਹੈ ਜਿਹੜੀ ਇਹ ਵਿਵਾਦ ਹੈ ਹੋਰ ਅੱਗੇ ਵੱਧ ਗਿਆ ਸੀਗਾ। ਦੱਸ ਦਈਏ ਕਿ Gurdas Maan ਸਾਹਿਬ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਜਨਤਕ ਜਿਹੜੀ ਹੈ ਮਾਫੀ ਵੀ ਮੰਗੀ ਸੀ ਵੀ ਮੇਰਾ ਕਿਸੇ ਪਾਰਟਿਕੂਲਰ ਧਰਮ ਨੂੰ ਲੈ ਕੇ ਜਾਂ ਕਿਸੇ ਪਾਰਟਿਕੂਲਰ ਇੱਕ ਸਮਾਜ ਨੂੰ ਲੈ ਕੇ ਉਹਨਾਂ ਦੀਆਂ ਧਾਰਮਿਕ ਜਿਹੜੀਆਂ ਭਾਵਨਾਵਾਂ ਨੇ, ਮੈਂ ਉਹਨਾਂ ਨੂੰ ਠੇਸ ਨਹੀਂ ਸੀ ਪਹੁੰਚਾਉਣਾ ਚਾਹੁੰਦਾ, ਪਰ ਜਿਹੜੀ ਗੱਲ ਉਹਨਾਂ ਨੇ ਬੋਲੀ ਉਸ ਦੇ ਨਾਲ ਸਿੱਖ ਕੌਮ ਪੰਥ ਤੇ ਸਿੱਖੀ ਦੇ ਨਾਲ ਜਿਹੜੇ ਜੁੜੇ ਹੋਏ ਸਿੱਖ ਪੰਥਕ ਲੋਕ ਨੇ ਉਹਨਾਂ ਦੇ ਵਿੱਚ ਕਾਫੀ ਜਿਹੜਾ ਰੋਸ ਹੈ ਉਹ ਵੇਖਣ ਨੂੰ ਮਿਲਿਆ ਸੀਗਾ। ਸੋ ਤੁਹਾਡੀ ਇਸ ਮਾਮਲੇ ਨੂੰ ਲੈ ਕੇ ਕੀ ਰਾਏ ਹੈ? ਕਿਉਂਕਿ ਬੜਾ ਸੈਂਸਿਟਿਵ ਤੇ ਕਰੂਸ਼ਲ ਜਿਹੜਾ ਪੰਜਾਬ ਦਾ ਮੁੱਦਾ ਹੈ, ਕਿਉਂਕਿ ਇਹੋ ਜਿਹੀਆਂ ਵਿਵਾਦਤ ਟਿੱਪਣੀਆਂ ਦੀ ਜੇ ਆਪਾਂ ਗੱਲ ਕਰੀਏ ਤਾਂ ਲਗਾਤਾਰ ਪਹਿਲਾਂ ਵੀ ਤੇ ਲੋਕਾਂ ਵੱਲੋਂ ਕੋਈ ਇਹੋ ਜਿਹੀਆਂ ਟਿੱਪਣੀਆਂ ਕਰ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਆ ਕੇ ਮਾਫੀਆਂ ਵੀ ਮੰਗਣੀਆਂ ਪੈਂਦੀਆਂ ਨੇ। ਸੋ ਤੁਹਾਡੀ ਇਸ ਮਾਮਲੇ ਨੂੰ ਲੈ ਕੇ ਕੀ ਰਾਏ ਹੈ, ਅਸੀਂ ਜ਼ਰੂਰ ਜਾਣਨੀ ਚਾਹਾਂਗੇ। ਐਡਵੋਕੇਟ ਰਮਨਦੀਪ ਸਿੰਘ ਗਿੱਲ ਸਾਡੇ ਨਾਲ ਜੁੜ ਗਏ ਨੇ ਹਾਈ ਕੋਰਟ ਤੋਂ। ਹਾਂਜੀ ਗਿੱਲ ਸਾਹਿਬ, ਸਵਾਗਤ ਹੈ, ਆਵਾਜ਼ ਆ ਰਹੀ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਇੱਕ ਵਿਵਾਦਤ ਬਿਆਨ ਦਿੱਤਾ ਸੀ Gurdas Maan ਸਾਹਿਬ ਨੇ Nakodar ਡੇਰੇ ਵਿੱਚ, ਜਿਹੜਾ ਇੱਕ ਸਾਲਾਨਾ ਸਮਾਗਮ ਚੱਲ ਰਿਹਾ ਹੁੰਦਾ, ਉਸ ਤੋਂ ਬਾਅਦ ਹਰਜਿੰਦਰ ਸਿੰਘ ਹੋਣਾ ਨੇ 3 ਦਿਨ ਧਰਨਾ ਵੀ ਲਾਇਆ ਤੇ ਇੱਕ ਕੰਪਲੇਂਟ ਵੀ ਦਰਜ ਕਰਾਈ। ਥੋੜਾ ਜਿਹਾ ਇਸ ਮਾਮਲੇ ਨੂੰ ਵਿਸਥਾਰ ਦੇ ਨਾਲ ਦਰਸ਼ਕਾਂ ਨਾਲ ਸਾਂਝਾ ਕਰਿਓ ਜੀ।
ਹਾਂਜੀ, ਜਿਹੜੀ ਇੱਕ ਵੀਡੀਓ ਵਾਇਰਲ ਹੋਈ ਸੀ ਜੀ, ਇਹ 24/8/21 ਦਾ ਮਾਮਲਾ ਹੈ ਜੀ।
ਜੀ।
ਜਦੋਂ ਇੱਕ ਸੰਮੇਲਨ ਦੇ ਦੌਰਾਨ Gurdas Maan ਨੇ ਮੁਰਾਦ ਸ਼ਾਹ ਦੀ ਨਾਲ ਗੁਰੂ ਅਮਰਦਾਸ ਜੀ ਦੀ ਤੁਲਨਾ ਕੀਤੀ ਗਈ।
ਜੀ ਜੀ ਜੀ।
ਉਹਨਾਂ ਨੂੰ ਅੰਸ਼ਵੰਸ਼ ਦੱਸਿਆ ਗਿਆ ਕਿ ਇਹ ਭੱਲੇ ਪਰਿਵਾਰ ਤੋਂ ਬਿਲੋਂਗ ਕਰਦੇ ਨੇ, ਜਦ ਕਿ ਜਦੋਂ ਦੀ ਗੁਰੂਸ਼ਿਪ ਬੈਸਟੋ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋਇਆ ਸਿੱਖ ਕਮਿਊਨਿਟੀ, ਉਸ ਤੋਂ ਬਾਅਦ ਕਿਸੇ ਦੀ ਵੀ ਤੁਲਨਾ ਕਿਸੇ ਜੀਵਿਤ ਇਨਸਾਨ ਨਾਲ ਨਹੀਂ ਕੀਤੀ ਜਾ ਸਕਦੀ।
ਜੀ। ਜੀ। ਹਾਂਜੀ, ਨਹੀਂ ਕੀਤੀ ਜਾ ਸਕਦੀ। ਜੀ।
ਹਾਂਜੀ, ਨਹੀਂ ਕੀਤੀ ਜਾ ਸਕਦੀ। ਤੇ Gurdas Maan ਨੂੰ ਇਸ ਗੱਲ ਦੀ ਨੌਲੇਜ ਵੀ ਹੈ, ਉਹ ਪੰਜਾਬੀ ਸਿੰਗਰ ਰਿਹਾ, ਉਹਨੂੰ ਪੰਜਾਬੀ ਦੀ ਪੂਰੀ ਅਹਿਮੀਅਤ ਦਾ ਵੀ ਪਤਾ ਹੈ, ਉਹਨੇ ਫਿਰ ਵੀ ਇਹ ਤੁਲਨਾ ਕੀਤੀ।
ਜੀ ਜੀ।
ਉਸ ਤੋਂ ਬਾਅਦ ਬੜਾ ਰੋਸ ਪ੍ਰਦਰਸ਼ਨ ਹੋਇਆ, ਪ੍ਰੋਟੈਸਟ ਕੀਤਾ, ਹਾਈਵੇ ਜਾਮ ਕੀਤਾ ਗਿਆ ਜਲੰਧਰ ਦਾ।
ਹਾਂਜੀ। ਜੀ।
ਹਰਜਿੰਦਰ ਸਿੰਘ ਜਿੰਦਾ, ਪਰਮਜੀਤ ਸਿੰਘ ਅਕਾਲੀ, ਆਵਾਜ਼ੇ ਕੌਮ ਦੇ ਪ੍ਰਧਾਨ, ਇਹਨਾਂ ਸਾਰਿਆਂ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਕਮਿਸ਼ਨਰੇਟ ਵੱਲੋਂ ਤੇ SHO ਨੂੰ ਦਿੱਤੀ ਗਈ, SSP ਨੂੰ ਦਿੱਤੀ ਗਈ।
ਜੀ। ਜੀ।
ਉਸ ਤੋਂ ਬਾਅਦ ਇੱਕ ਦੋ ਦਿਨਾਂ ਬਾਅਦ 26 ਤਰੀਕ ਨੂੰ FIR ਦਰਜ ਹੋ ਜਾਂਦੀ ਹੈ।
ਜੀ।
FIR ਤੋਂ ਬਾਅਦ Gurdas Maan ਆਪਣੀ ਐਂਟੀਸਪੇਟਰੀ ਬੇਲ ਵਾਸਤੇ ਸੈਸ਼ਨ ਕੋਰਟ ਆਪਣੀ ਅਰਜ਼ੀ ਲਗਾਉਂਦਾ ਹੈ ਜੀ।
ਜੀ।
ਉਹ ਖਾਰਿਜ ਕਰ ਦਿੱਤੀ ਜਾਂਦੀ ਹੈ।
ਓਕੇ।
ਉਸ ਤੋਂ ਬਾਅਦ ਉਹ ਆਨਰੇਬਲ ਹਾਈ ਕੋਰਟ ਜਾਂਦੇ ਆ, ਆਨਰੇਬਲ ਹਾਈ ਕੋਰਟ ਤੋਂ ਉਹਨਾਂ ਨੂੰ ਇੰਟਰਿਮ ਬੇਲ ਮਿਲ ਜਾਂਦੀ ਹੈ, ਉਹ ਇਨਵੈਸਟੀਗੇਸ਼ਨ ਜੁਆਇਨ ਕਰਦੇ ਆ ਤੇ ਉਹਨਾਂ ਦੀ ਜਿਹੜੀ ਬੇਲ ਹੈ ਉਹ ਪੱਕੀ ਮਨਜ਼ੂਰ ਹੋ ਜਾਂਦੀ ਹੈ।
ਓਕੇ। ਜੀ
6 ਮਹੀਨੇ 8 ਮਹੀਨੇ ਦਾ ਸਮਾਂ ਨਿਕਲ ਜਾਂਦਾ ਹੈ। ਉਸ ਤੋਂ ਬਾਅਦ ਅਸੀਂ ਜਿਹੜੇ ਕੰਪਲੇਨੈਂਟ ਸੀ ਉਹਨਾਂ ਨੇ ਸਾਨੂੰ ਅਪਰੋਚ ਕੀਤਾ ਕਿ ਇਸ ਕੇਸ 'ਚ ਕੋਈ ਕਾਰਵਾਈ ਨਹੀਂ, ਕੋਈ ਪ੍ਰੋਗਰੈਸ ਨਹੀਂ ਹੈਗੀ, ਵੀ ਅਸੀਂ ਕੀ ਕੀਤਾ ਜਾ ਸਕਦਾ ਇਹਦੇ 'ਚ।
ਜੀ ਜੀ।
ਅਸੀਂ ਸਪੈਸੀਫਿਕਲੀ ਇਹਦੇ 'ਚ SSP rural ਨੂੰ ਜਲੰਧਰ ਨੂੰ ਤੇ SHO ਨੂੰ Nakodar ਨੂੰ ਅਸੀਂ ਚਿੱਠੀਆਂ ਭੇਜੀਆਂ ਕਿ ਸਟੇਟਸ ਦੱਸਿਆ ਜਾਵੇ ਸਾਨੂੰ ਕੇਸ ਦਾ ਵੀ ਇਹ 'ਚ ਪ੍ਰੋਗਰੈਸ ਕੀ, ਇਨਵੈਸਟੀਗੇਸ਼ਨ ਕਿਉਂ ਨਹੀਂ ਕੰਪਲੀਟ ਕੀਤੀ ਗਈ, ਜਦ ਕਿ 90 ਦਿਨ ਮੈਂਡੇਟਰੀ ਹੈ ਐਜ਼ ਪਰ ਪ੍ਰੋਸੀਜਰ ਕਿ 90 ਦਿਨ ਦੇ ਵਿੱਚ ਚਲਾਨ ਫਾਈਲ ਕਰਨਾ ਹੁੰਦਾ ਹੈ ਕੇਸਾਂ ਦੇ ਵਿੱਚ।
ਜੀ। ਜੀ। ਜੇ ਉਸ ਤੋਂ ਬਾਅਦ ਫਿਰ ਮਤਲਬ ਹੁਣ ਹਾਂਜੀ ਦੇਖਿਆ ਜਾਂਦਾ ਤਾਂ Nakodar ਕੋਰਟ ਵੱਲੋਂ ਕਹਿੰਦੇ ਵੀ ਇਹ ਡਿਸਚਾਰਜ ਕਰ ਦਿੱਤਾ ਗਿਆ ਸੀ ਕੇਸ ਜਿਹਨੂੰ ਤੁਸੀਂ ਚੁਣੌਤੀ ਦਿੱਤੀ ਹੈ ਹਰਜਿੰਦਰ ਸਿੰਘ ਹੋਣਾ ਨੇ ਤੇ ਤੁਸੀਂ।
ਹਾਂਜੀ, ਤੇ ਉਸ ਤੋਂ ਬਾਅਦ ਅਸੀਂ ਹਾਈ ਕੋਰਟ ਗਏ। ਨਹੀਂ, ਬੇਸਿਕਲੀ ਡਿਸਚਾਰਜ ਨਹੀਂ ਕੀਤਾ ਗਿਆ। ਇਹ ਜਦੋਂ ਅਸੀਂ ਇੱਕ ਐਪਲੀਕੇਸ਼ਨ ਦਾਇਰ ਕੀਤੀ ਸੀ ਕੋਰਟ 'ਚ ਚਿੱਠੀਆਂ ਤੋਂ ਬਾਅਦ ਕਿ ਸਾਡੀ ਕੋਈ ਕਿਤੇ ਸੁਣਵਾਈ ਨਹੀਂ ਹੋ ਰਹੀ, ਇਹਦੀ ਇਨਵੈਸਟੀਗੇਸ਼ਨ ਕਿਉਂ ਨਹੀਂ, ਪੁਲਿਸ ਇਹਦੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਿਉਂ ਨਹੀਂ ਕਰ ਰਹੀ, ਇਹਦੇ ਤੇ ਸਾਇਲੈਂਟ ਕਿਉਂ ਹੈ, ਇਹਦੇ ਤੇ ਚੁੱਪ ਕਿਉਂ ਹੈ।
ਜੀ। ਜੀ। ਜੀ।
ਅਸੀਂ ਉੱਥੇ ਇਹ ਵੀ ਆਪਣਾ ਪੱਖ ਰੱਖਿਆ ਕਿ ਜਿਹੜੀ ਪੁਲਿਸ ਹੈ ਉਹ Gurdas Maan ਦਾ ਸਾਥ ਦੇ ਰਹੀ ਹੈ, ਇਸ ਕਰਕੇ ਇਸ ਕੇਸ ਦੀ ਕੋਈ ਪੈਰਵਾਈ ਨਹੀਂ ਕੀਤੀ ਜਾ ਰਹੀ, ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਉਸ ਕੇਸ 'ਚ।
ਹਾਂ, ਕਿਉਂਕਿ ਵੱਡਾ ਵੱਡਾ ਚਿਹਰਾ Gurdas Maan ਦਾ ਪੂਰਾ ਕਹਿ ਲਓ ਵੀ ਪੀਕ ਤੇ ਰਹੇ ਨੇ Gurdas Maan, ਵੱਡਾ ਯੋਗਦਾਨ ਆ ਉਹਨਾਂ ਦਾ ਪੰਜਾਬੀ ਗਾਇਕੀ ਦੇ ਵਿੱਚ। ਜੇ ਬਾਬਾ ਬੋਹੜ ਕਿਹਾ ਜਾਂਦਾ ਤਾਂ Gurdas Maan ਨੂੰ ਕਿਹਾ ਜਾਂਦਾ, ਤੇ ਉਹਨਾਂ ਵੱਲੋਂ ਇਹੋ ਜਿਹਾ ਵਿਵਾਦਿਤ ਬਿਆਨ ਦੇਣਾ, ਕਿਉਂਕਿ ਦੇਖਿਆ ਜਾ, ਮਾਫੀ ਚਾਹੁੰਦਾ ਥੋੜ੍ਹੀ ਜਿਹੀ ਮੈਂ ਗੱਲ ਦਰਸ਼ਕਾਂ ਨਾਲ ਇਹ ਸਾਂਝੀ ਕਰਨੀ ਚਾਹੂੰਗਾ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਕੁਝ ਇਹੋ ਜਿਹਾ ਵਿਵਾਦਿਤ ਬਿਆਨ ਦਿੱਤਾ ਸੀ ਜਦੋਂ ਕੈਨੇਡਾ ਸ਼ੋਅ 'ਚ ਗਏ ਹੋਏ ਸੀਗੇ, ਉਹਨਾਂ ਦਾ ਵਿਰੋਧ ਹੋ ਰਿਹਾ ਸੀ ਪੰਜਾਬੀ ਮਾਂ ਬੋਲੀ ਨੂੰ ਲੈ ਕੇ, ਉਦੋਂ ਵੀ ਉਹਨਾਂ ਨੇ ਇੱਕ ਵਿਵਾਦਿਤ ਬਿਆਨ ਦਿੱਤਾ ਸੀ ਜਿਸ ਤੋਂ ਬਾਅਦ ਉਹਨਾਂ ਦਾ ਵਿਰੋਧ ਹੋ ਰਿਹਾ ਸੀ।
ਬਿਲਕੁਲ ਬਿਲਕੁਲ। ਹਾਂਜੀ, ਉਹਨਾਂ ਨੇ ਇੱਕ ਨੇਸ਼ਨ ਇੱਕ ਲੈਂਗੁਏਜ ਦੀ ਗੱਲ ਕੀਤੀ ਸੀ, ਜਦ ਕਿ ਆਪਣਾ ਜਿਹੜਾ ਆਪਣਾ ਦੇਸ਼ ਭਾਰਤ ਹੈ, ਇਹਦੇ 'ਚ ਡਾਇਵਰਸਿਟੀ ਹੈ, ਵੱਖਰੇ ਵੱਖਰੇ ਕਲਚਰ, ਵੱਖਰੇ ਵੱਖਰੇ ਟ੍ਰੈਡੀਸ਼ਨ ਇਕੱਠੇ ਹੋ ਕੇ ਰਹਿੰਦੇ ਆ, ਤੇ ਉੱਥੇ ਵੀ ਇਹਨੇ ਇਸ ਗੱਲ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਪੂਰੀ ਪ੍ਰੋਪਰ।
ਹਾਂਜੀ ਹਾਂਜੀ ਹਾਂਜੀ। ਜੀ। ਜੀ। ਤੇ ਹੁਣ ਕੀ ਪ੍ਰੋਗਰੈਸ ਹੈ, ਮਤਲਬ ਹੁਣ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਇਨਵੋਲਵਮੈਂਟ ਹਾਈ ਕੋਰਟ ਦੀ ਤੇ ਜਿਹੜੀ ਫਰਦਰ ਇਨਵੈਸਟੀਗੇਸ਼ਨ ਹੈ, ਕਿਉਂਕਿ ਬੜਾ ਸੈਂਸਿਟਿਵ ਆਪਾਂ ਮੁੱਦਾ ਕਹਿ ਸਕਦੇ ਹਾਂ, ਬੜੀ ਸੰਜੀਦਗੀ ਦੇ ਨਾਲ ਇਹ ਜਿਹੜਾ ਮਸਲਾ ਹੱਲ ਹੋਣਾ ਚਾਹੀਦਾ, ਤਾਂ ਉਹਦੇ ਵਿੱਚ ਕੋਈ ਹੁਣ ਅੱਗੇ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਊਗੀ ਜਾਂ ਪੁਲਿਸ ਇਹਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਕਰੂਗੀ?
ਹਾਂਜੀ ਹਾਂ। ਹਾਂਜੀ, ਕਾਰਵਾਈ ਤਾਂ ਦੇਖੋ, ਕਾਰਵਾਈ ਤਾਂ ਸ਼ੁਰੂ ਹੋ ਹੀ ਗਈ ਹੈ ਜਦੋਂ ਕੱਲ ਨੋਟਿਸ ਹੋਇਆ।
ਜੀ ਜੀ
ਇਹ ਬੇਸਿਕਲੀ ਜਿਹੜੇ ਮੈਜਿਸਟ੍ਰੇਟ ਸਾਹਿਬ ਸੀਗੇ ਜਿਹੜੇ Nakodar ਕੋਰਟ 'ਚ, ਉਹਨਾਂ ਵੱਲੋਂ ਸਾਡੀ ਕੰਪਲੇਂਟ ਜਿਹੜੀ ਉਹ ਖਾਰਿਜ ਕਰ ਦਿੱਤੀ ਗਈ ਸੀ ਵੀ ਇਹਨੂੰ ਸਮਨਿੰਗ ਨਹੀਂ ਬਣਦੀ Gurdas Maan ਨੂੰ।
ਜੀ ਜੀ ਓਕੇ ਜੀ।
ਸਮਨਿੰਗ ਤਾਂ ਨਹੀਂ ਬਣਦੀ, ਪਰ ਉਹਦਾ ਪੱਖ ਜ਼ਰੂਰ ਵਿੱਚ ਲਿਖਤਾ ਕਿ ਇਹਨੇ ਮਾਫੀਨਾਮਾ ਦਿੱਤਾ ਸੀ।
ਹਾਂ, ਸੋਸ਼ਲ ਮੀਡੀਆ ਤੇ ਉਹਨਾਂ ਨੇ ਆ ਕੇ ਜਨਤਕ ਮਾਫੀ ਮੰਗੀ ਸੀਗੀ।
ਹੁਣ ਜਦੋਂ ਇੱਕ, ਹਾਂਜੀ ਬਿਲਕੁਲ ਬਿਲਕੁਲ, ਹੁਣ ਇੱਕ ਬੰਦੇ ਦੇ ਉੱਪਰ FIR register ਹੋਈ ਹੈ, ਉਹਦੇ ਉੱਤੇ ਕੇਸ ਰਜਿਸਟਰ ਕੀਤਾ ਗਿਆ, ਇਨਵੈਸਟੀਗੇਸ਼ਨ ਨਹੀਂ ਹੋਈ ਤੇ ਕੰਪਲੇਨੈਂਟ ਨੇ ਫਿਰ ਉਹ ਕੋਰਟ 'ਚ ਅਪਰੋਚ ਕੀਤਾ।
ਜੀ ਜੀ ਜੀ।
ਫਿਰ ਵੀ ਮੈਜਿਸਟ੍ਰੇਟ ਸਾਹਿਬ ਨੇ ਉੱਥੇ ਉਹਦਾ ਕੰਡਕਟ ਮੈਂਸ਼ਨ ਕਰਤਾ ਕਿ ਉਹਨੇ ਮਾਫੀ ਮੰਗੀ ਹੈ, ਇਸ ਕਰਕੇ ਉਹ ਗਿਲਟੀ ਨਹੀਂ ਹੋ ਸਕਦਾ। ਜਦੋਂ ਕਿ ਜਦੋਂ ਦੇ ਉੱਤੇ ਬੰਦੇ ਦੇ ਕੇਸ ਹੀ ਨਹੀਂ ਚੱਲਿਆ, ਜਦੋਂ ਉਹਦੀ ਕੋਈ ਐਗਜ਼ਾਮੀਨੇਸ਼ਨ ਨਹੀਂ ਹੋਈ, ਕੋਈ ਉਹਦੀ ਗਵਾਹੀ ਨਹੀਂ ਹੋਈ, ਉਦੋਂ ਬਿਨਾਂ ਕੰਡਕਟ ਲਿਖਤਾ।
ਓਕੇ
ਇਹੀ ਸਾਡੀ ਬਹਿਸ ਹਾਈ ਕੋਰਟ ਦੇ ਵਿੱਚ ਰਹੀ ਕਿ ਕੋਰਟ ਨੇ ਪਹਿਲਾਂ ਹੀ ਪਲੈਨਿੰਗ ਨਾਲ ਪੂਰੇ ਇਹ ਖਾਰਿਜ ਹੀ ਕਰਨੀ ਸੀ।
ਓਕੇ
Nakodar ਕੋਰਟ ਨੇ, ਜਿਹੜੀ ਟ੍ਰਾਇਲ ਕੋਰਟ ਹੈ, ਉਹਨਾਂ ਨੇ ਪਹਿਲੇ ਪ੍ਰੀ ਡਿਟਰਮਿਨਡ ਇੱਕ ਵਰਡ ਯੂਜ਼ ਕੀਤਾ ਹਾਈ ਕੋਰਟ ਨੇ ਕਿ ਪਹਿਲਾਂ ਹੀ ਇਸ ਕੇਸ ਦਾ ਫੈਸਲਾ ਕਰ ਦਿੱਤਾ ਗਿਆ ਸੀ ਇਹਦੀ ਕੰਪਲੇਂਟ ਖਾਰਿਜ ਕਰਨੀ ਹੈ, ਇਹਦੇ ਖਿਲਾਫ ਕੋਈ ਕੇਸ ਬਣਦਾ ਨਹੀਂ ਹੈ।
ਓਕੇ ਜੀ। ਮਤਲਬ ਇਸ ਚੀਜ਼ ਨੂੰ ਆਪਾਂ ਐਵੇਂ ਕਹਿ ਸਕਦੇ ਹਾਂ ਵੀ ਉਹਨਾਂ ਨੇ ਇੱਕ ਵਿਵਾਦਤ ਬਿਆਨ ਦਿੱਤਾ, ਉਸ ਤੋਂ ਬਾਅਦ ਉਹਨਾਂ ਨੇ ਜਨਤਕ ਆ ਕੇ ਮਾਫੀ ਮੰਗ ਲਈ ਹੈ, ਤਾਂ ਕਰਕੇ ਮਤਲਬ ਉਹ ਇੱਕ ਪਾਰਟਿਕੂਲਰ ਸ਼ਬਦ ਯੂਜ਼ ਕਰਕੇ ਉਹਨਾਂ ਨੇ ਜਿਹੜੀ ਇਹ ਖਾਰਜ ਕਰਨ ਦੀ ਕੋਸ਼ਿਸ਼ ਕੀਤੀ ਹੈ।
ਉਸੇ ਨੂੰ ਹਾਂਜੀ, ਨਹੀਂ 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 ਨਹੀਂ, ਇਹ ਇੱਕ ਫੈਕਟ ਨਹੀਂ ਹੈ, ਕਈ ਫੈਕਟ ਵਿੱਚ ਸਾਹਮਣੇ ਨੇ।
ਜੀ
ਇਹ ਤਾਂ ਕਿਤੇ ਵੀ ਨਹੀਂ ਲਿਖਿਆ ਵੀ ਉਹਨਾਂ ਨੇ ਕੰਪੈਰੀਜ਼ਨ ਨਹੀਂ ਕੀਤਾ।
ਜੀ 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 ਜੀ
ਇਹ ਕਿਤੇ ਵੀ ਨਹੀਂ ਆਇਆ ਕਿ ਉਹਨਾਂ ਨੇ ਅੰਸ਼ ਵੰਸ਼ ਨਹੀਂ ਕਿਹਾ।
ਜੀ। ਓਕੇ
ਇਹ ਕਿਤੇ ਵੀ ਨਹੀਂ ਆਇਆ। ਉਹਨਾਂ ਨੇ ਮੁਰਾਦ ਸ਼ਾਹ ਵੱਲ ਉਹਨਾਂ ਨੇ ਇਸ਼ਾਰਾ ਕਰਕੇ ਜੋ ਦੱਸਿਆ ਕਿ ਗੁਰੂ ਅਮਰਦਾਸ ਜੀ ਨਾਲੋਂ ਚੌਗਣੀ ਹੋਈ ਹੈ ਇਸ ਵੇਲੇ, ਉਹਨਾਂ ਨੂੰ 4 ਗੁਣਾ ਜ਼ਿਆਦਾ ਪਾਵਰਫੁਲ ਦੱਸਿਆ ਗਿਆ।
ਓਕੇ ਓਕੇ ਜੀ
ਉਹ ਸਾਰੇ ਜਿਹੜੇ ਕੰਟੈਂਟ ਸੀਗੇ, ਜਿਹੜੇ ਸਾਰੇ ਕੰਟੈਂਟ ਸੀ, ਉਹ ਆਪਣੇ ਅਸੀਂ ਗਵਾਹੀਆਂ 'ਚ ਥੱਲੇ ਕਰਾਏ, ਉਹਨਾਂ ਨੂੰ ਕਿਤੇ ਕੰਸੀਡਰ ਨਹੀਂ ਕੀਤਾ ਗਿਆ ਕੋਰਟ ਵੱਲੋਂ।
ਜੀ। ਅੱਛਾ, ਉਹਨਾਂ ਨੂੰ ਕੰਸੀਡਰ ਹੀ ਨਹੀਂ ਕੀਤਾ ਜਿਹੜੀਆਂ ਚੀਜ਼ਾਂ ਉਹਨਾਂ ਨੇ ਬੋਲੀਆਂ ਸੀ ਜਿਹੜੀਆਂ ਕਿ।
ਹਾਂ, ਲੋਅਰ ਕੋਰਟ ਵੱਲੋਂ, ਹਾਂਜੀ, ਲੋਅਰ ਕੋਰਟ ਵੱਲੋਂ।
ਜੀ ਜੀ।
ਹਾਈ ਕੋਰਟ ਨੇ ਸਪੈਸੀਫਿਕਲੀ ਉਹ ਕੰਟੈਂਟਸ ਨੂੰ ਮੈਂਸ਼ਨ ਕਰਕੇ ਆਰਡਰ ਪਾਸ ਕੀਤਾ।
ਓਕੇ, ਤਾਂ ਹੁਣ ਇਹਦੇ ਵਿੱਚ Gurdas Maan ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਮਤਲਬ ਉਹਨਾਂ ਨੂੰ, ਮਤਲਬ ਉਹਨਾਂ ਲਈ ਹੋਰ ਮੁਸ਼ਕਲਾਂ ਵੱਧ ਸਕਦੀਆਂ ਨੇ ਤੇ ਉਹਨਾਂ ਨੂੰ ਜਵਾਬਦੇਹੀ ਕਰਨੀ ਪਊਗੀ ਇਸ ਚੀਜ਼ ਦੇ ਲਈ।
ਤੇ ਜਿੱਥੋਂ ਤੱਕ ਜਿਹੜੀ ਗੱਲ ਕਰੀਏ, ਹੁਣ ਇਨਸਾਫ ਦੀ ਸ਼ੁਰੂਆਤ ਹੋ ਗਈ ਹੈ। ਬਿਲਕੁਲ, ਜੇ ਤਾਂ ਕਾਲ ਰਿਕਾਰਡ ਹੁੰਦਾ ਲੋਅਰ ਕੋਰਟ ਦਾ ਹਾਈ ਕੋਰਟ ਦੇ ਵਿੱਚ, ਉਹ ਜਿਹੜੀਆਂ ਸਾਰੀਆਂ ਗਵਾਹੀਆਂ ਸੀਗੀਆਂ, ਇਨਵੈਸਟੀਗੇਸ਼ਨ ਆਫੀਸਰ ਜਿਹੜਾ ਇਨਵੈਸਟੀਗੇਟਿੰਗ ਆਫੀਸਰ ਹੁੰਦਾ, ਆਈ ਹੁੰਦਾ ਕੇਸ ਦਾ, ਅਸੀਂ ਉਹਨੂੰ ਸਮਨ ਕਰਾਏ, ਉਹ ਸਾਲ ਕੋਰਟ 'ਚ ਪਹਿਲਾਂ ਪਹੁੰਚਿਆ ਨਹੀਂ।
ਜੀ ਜੀ ਜੀ।
ਔਰ ਜਦੋਂ ਕੋਰਟ 'ਚ ਪਹੁੰਚਦਾ, ਉਦੋਂ ਗਵਾਹੀ ਕਰਾਈ ਜਾਂਦੀ ਆ। ਉਹ ਤੋਂ ਆਪਾਂ ਇੱਕੋ ਸਵਾਲ ਪੁੱਛਿਆ ਕਿ ਇਹ ਕੇਸ ਬਣਦਾ ਸੀ ਤਾਂ ਹੀ ਰਜਿਸਟਰ ਕੀਤਾ ਗਿਆ ਕਿ ਨਹੀਂ? ਉਹਨੇ ਸਪੈਸੀਫਿਕ ਲਿਖਿਆ ਇਹਦੇ ਤੇ ਐਲੀਗੇਸ਼ਨ ਬਣਦੇ ਸੀ, ਅਸੀਂ ਤਾਂ ਹੀ FIR register ਕੀਤੀ ਹੈ।
ਹਾਂਜੀ। ਓਕੇ,
ਤੇ ਫਿਰ ਤਾਂ ਕੈਂਸਲੇਸ਼ਨ ਰਿਪੋਰਟ ਕੰਟਰਡਿਕਸ਼ਨ ਕਰ ਗਈ ਇਹਦੇ ਵਿੱਚ। ਇੱਕ ਪਾਸੇ ਤੁਸੀਂ ਕੈਂਸਲੇਸ਼ਨ ਰਿਪੋਰਟ ਦੇ ਰਹੇ ਹੋ, ਇੱਕ ਪਾਸੇ ਤੁਸੀਂ ਕੋਰਟ 'ਚ ਆ ਕੇ ਗਵਾਹੀ ਦੇ ਰਹੇ ਹੋ ਵੀ ਪਰਚਾ ਬਣਦਾ ਸੀ, ਅਸੀਂ ਤਾਂ ਰਜਿਸਟਰ ਕੀਤਾ।
ਪਰਚਾ ਬਣਦਾ ਸੀਗਾ, ਬਿਲਕੁਲ ਬਿਲਕੁਲ। ਇਹ ਤਾਂ ਫਿਰ ਇੱਕ ਦੋਹਰਾ ਮਾਪਦੰਡ ਹੋ ਗਿਆ ਨਾ।
ਹਾਂਜੀ ਹਾਂਜੀ
ਬਿਲਕੁਲ।
ਹਾਂਜੀ, ਇਹ ਘੱਟੋ ਘੱਟ 5 ਜਾਂ 6 ਫੈਕਟਰਸ ਇੱਦਾਂ ਦੇ ਰੈਲੇਵੈਂਟ ਰਹੇ ਆ ਜਿਹੜੇ ਹਾਈ ਕੋਰਟ ਨੇ ਕੰਸੀਡਰ ਕੀਤੇ ਆ। ਫਿਰ ਉਹਦੇ 'ਚ ਸਪੈਸੀਫਿਕਲੀ ਕਦੇ ਇੱਦਾਂ ਹੋਇਆ ਨਹੀਂ ਕਿ ਉਹ ਮੈਟਰ ਇੰਨਾ ਕੁ ਸੈਂਸਿਟਿਵ ਸੀਗਾ, ਉਹਦੇ 'ਚ ਇਹ ਮੈਂਸ਼ਨ ਕਰ ਦਿੱਤਾ ਗਿਆ ਵੀ ਪ੍ਰੀ ਡਿਟਰਮਿਨਡ
ਜੀ।
ਸੋਚਿਆ ਗਿਆ ਸੀ ਕਿ ਇਹ ਕੰਪਲੇਂਟ ਜਿਹੜੀ ਡਿਸਮਿਸ ਕਰਨੀ।
ਪਰ ਇਹਦੇ 'ਚ ਇੱਕ ਸਵਾਲ ਗਿੱਲ ਸਾਹਿਬ ਇਹ ਵੀ ਜ਼ਰੂਰ ਆਪਾਂ ਦਰਸ਼ਕਾਂ ਨੂੰ ਇਹਦੀ ਕਲੈਰਿਟੀ ਦਵਾਂਗੇ ਵੀ ਬੜੇ ਮਸ਼ਹੂਰ ਨੇ Gurdas Maan, ਤੇ ਜੇ ਆਪਾਂ ਥੋੜ੍ਹੀ ਜਿਹੀ ਪਾਸਟ ਦੇ ਵਿੱਚ ਝਾਤੀ ਮਾਰੀਏ ਜਾਂ ਹੋਰ ਵੀ ਜਿਹੜੇ ਮਸ਼ਹੂਰ ਕੋਈ ਕਲਾਕਾਰ ਨੇ ਜਾਂ ਇੱਕ ਪਾਰਟੀਕੂਲਰ ਕਿਸੇ ਖਿੱਤੇ ਨੂੰ ਬਿਲੋਂਗ ਕਰਦੇ ਨੇ, ਤਾਂ ਉਹਨਾਂ ਨੂੰ ਇਹੋ ਜਿਹੀਆਂ ਵਿਵਾਦਿਤ ਟਿੱਪਣੀਆਂ ਜਾਂ ਇਹੋ ਜਿਹੇ ਬਿਆਨਬਾਜ਼ਾਂ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ?
ਗੁਰੇਜ਼ ਕਰਨ ਤੋਂ ਮੈਂ ਕਹਿੰਦਾ ਇਹੋ ਜਿਹੀ ਗੱਲ ਵੈਸੇ ਕਿਸੇ ਵੀ ਧਰਮ ਦੇ ਖਿਲਾਫ ਨਹੀਂ ਹੋਣੀ ਚਾਹੀਦੀ।
ਜੀ, ਚਾਹੇ ਕੋਈ ਵੀ ਧਰਮ ਹੋਵੇ, ਚਾਹੇ ਸਿੱਖ ਧਰਮ ਹੋਵੇ, ਚਾਹੇ ਆਪਣੇ ਕੋਈ ਹਿੰਦੂ ਭਰਾ ਹੋਣ।
ਅਸੀਂ ਆਪਣੀ ਪਟੀਸ਼ਨ ਤੇ ਵੀ, ਹਾਂਜੀ ਹਾਂਜੀ, ਮੈਂ ਤੁਹਾਨੂੰ ਇੱਕ ਨਾ ਮੈਂ ਇਹਦੇ ਤੁਹਾਡੇ ਚੈਨਲ ਰਾਹੀਂ ਇੱਕ ਮੱਦੇਨਜ਼ਰ ਰੱਖ ਕੇ ਨਾ ਸਪੈਸ਼ਲੀ ਇਹ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਅਸੀਂ ਆਪਣੀ ਪਟੀਸ਼ਨ ਸਪੈਸ਼ਲੀ ਦਾਇਰ ਕੀਤਾ, ਜੇ ਕੋਈ ਕਿਸੇ ਪੱਥਰ ਨੂੰ ਵੀ ਮੰਨਦਾ ਹੈ ਨਾ, ਸਾਨੂੰ ਉਹਦੇ ਤੋਂ ਦਿੱਕਤ ਨਹੀਂ ਹੈ।
ਜੀ। ਨਹੀਂ ਹੈਗੀ ਜੀ।
ਸਿੱਖ ਕੌਮ ਨੂੰ ਤਕਲੀਫ ਹੋਣੀ ਹੋਣੀ ਹੈ ਜਦੋਂ ਉਹਨਾਂ ਦੇ ਸੈਂਟੀਮੈਂਟਸ ਹਰਟ ਹੋਣਗੇ।
ਬਿਲਕੁਲ ਬਿਲਕੁਲ।
ਫਿਰ ਤੁਸੀਂ ਇੱਕ ਗੱਲ ਦੇਖੋ, ਜੇ ਕੋਈ ਨੈਗੇਟਿਵ ਸੋਚ ਰੱਖ ਕੇ, ਐਕਸਟ੍ਰੀਮਿਸਟ ਸੋਚ ਕਰਕੇ ਕੋਈ ਕੰਮ ਕਰ ਜਾਂਦਾ ਇੱਦਾਂ ਦਾ ਗਲਤ, ਉਹਦੇ ਖਿਲਾਫ ਆਪ ਕਾਰਵਾਈ ਕਰਨ ਦੀ ਕੋਸ਼ਿਸ਼ ਕਰਦਾ, ਉਹ ਨੈਕਸਟ ਡੇ, ਨੈਕਸਟ ਸੈਕਿੰਡ ਅੰਦਰ ਹੋ ਜਾਂਦਾ, ਉਹਦੇ ਉੱਤੇ ਅਗਲੇ ਸੈਕਿੰਡ ਕਾਰਵਾਈ ਹੋ ਜਾਂਦੀ ਹੈ।
ਜੀ। ਬਿਲਕੁਲ ਬਿਲਕੁਲ। ਸੋ ਇਹਦੇ ਵਿੱਚ ਇਹ ਵੀ ਕਹਿ ਸਕਦੇ ਹਾਂ ਆਪਾਂ ਵੀ ਵੱਡਾ ਚਿਹਰਾ, ਵੱਡਾ ਨਾਮ, ਤੇ ਉਹ ਚੀਜ਼ਾਂ ਕਿਤੇ ਨਾ ਕਿਤੇ ਇਸ ਕੇਸ ਨੂੰ ਇਨਫਲੂਐਂਸ ਕਰਦੀਆਂ ਨੇ ਪੋਲੀਟੀਕਲੀ ਵੀ, ਤੇ ਐਜ਼ ਪਰ ਜੇ ਆਪਾਂ ਕਾਨੂੰਨ ਦੀ ਗੱਲ ਕਰੀਏ, ਲਾਅ ਐਂਡ ਆਰਡਰ ਦੀ ਗੱਲ ਕਰੀਏ, ਅਨੁਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਦੀ ਗੱਲ ਕਰੀਏ, ਤਾਂ ਉਹਦੇ ਤੇ ਇਨਫਲੂਐਂਸ ਕਰਦੀਆਂ ਨੇ ਇਹ ਚੀਜ਼ਾਂ।
ਹਾਂਜੀ ਬਿਲਕੁਲ ਬਿਲਕੁਲ। ਸਟੇਟ ਨੇ ਤਾਂ, ਪੁਲਿਸ ਨੇ ਤਾਂ ਮੈਂ ਕਹਿੰਦਾ ਆਪਣੀ ਵਾਹ ਲਾਤੀ ਵੀ ਕੈਂਸਲੇਸ਼ਨ ਰਿਪੋਰਟ ਫਾਈਲ ਕਰਨ ਚ ਵੀ ਇਹਦੇ ਤੇ ਕੇਸ ਕੋਈ ਬਣਦਾ ਹੀ ਹੈ ਨਹੀਂ।
ਓਕੇ।
ਤੇ ਹੁਣ ਜਿਹੜੀ ਹੁਣ FIR ਕੀਤੀ ਗਈ ਹੈ ਕਿਸੇ ਤੇ, ਉਹ ਕਿਸੇ ਨੂੰ ਖੁਸ਼ ਕਰਨ ਵਾਸਤੇ ਥੋੜ੍ਹੀ ਕੀਤੀ ਗਈ ਹੈ, ਕਿਸੇ ਨੂੰ ਸੈਟੀਸਫਾਈ ਕਰਨ ਵਾਸਤੇ ਥੋੜ੍ਹੀ ਕੀਤੀ ਗਈ ਹੈ।
ਬਿਲਕੁਲ ਬਿਲਕੁਲ।
ਪੁਲਿਸ ਕੋਲ ਇੱਕ ਕੰਪਲੇਂਟ ਆਉਂਦੀ ਹੈ, ਕੋਗਨੀਜ਼ੈਂਸ ਲੈਂਦੇ ਨੇ ਵੀ ਇਹਦੇ ਚ ਪ੍ਰਾਈਮਾ ਫੇਸਾਈ ਕੇਸ ਬਣਦਾ ਬੰਦੇ ਤੇ, ਫਿਰ ਧਾਰਾ ਲੱਗਦੀ ਹੈ। ਪੁਲਿਸ ਨੇ ਆਪ ਤੋਂ 295 ਇਨਕੋਰਪੋਰੇਟ ਕੀਤੀ ਉਹ FIR 'ਚ।
ਓਕੇ।
ਇਹਦਾ ਮਤਲਬ ਉਹ ਖੁਸ਼ ਕਰਨ ਵਾਸਤੇ ਕੀਤੀ ਸਿੱਖ ਕਮਿਊਨਿਟੀ ਨੂੰ ਇੱਕ ਵਾਰੀ, ਜਿਹੜੀ ਮਾਈਨੋਰਟੀਜ਼ ਹੈ ਉਹਨਾਂ ਨੂੰ ਇੱਕ
ਹਾਂ, ਇੱਕ ਵਾਰ ਮਤਲਬ ਇੱਕ ਵਾਰ ਉਹਨਾਂ ਦੇ ਸੈਂਟੀਮੈਂਟਸ ਨੂੰ ਜਾਂ ਉਹਨਾਂ ਨੂੰ ਸੈਟੀਸਫਾਈਡ ਕਰਨ ਦੇ ਲਈ ਪਰਚਾ ਦਰਜ ਜੀ ਜੀ ਜੀ, ਪਰਚਾ ਦਰਜ ਕਰਤਾ।
ਸੈਟੀਸਫਾਈ ਕਰਨ ਦੇ ਲਈ ਇੱਕ ਵਾਰੀ FIR register ਕਰਤੀ। ਬਿਲਕੁਲ ਬਿਲਕੁਲ। ਪਰ ਕਾਨੂੰਨੀ ਤੌਰ ਤੇ ਇਹ ਗੱਲ ਗਲਤ ਹੈ ਬਿਲਕੁਲ।
ਹਾਂਜੀ ਜੀ।
ਪਰ ਫਿਰ ਵੀ ਚਲੋ ਵੇਖਿਆ ਜਾਵੇ, ਅਸੀਂ ਹੁਣ ਆਨਰੇਬਲ ਹਾਈ ਕੋਰਟ ਤੇ ਜੇ ਭਰੋਸਾ ਕੀਤਾ ਤੇ ਇਨਸਾਫ ਦੀ ਸ਼ੁਰੂਆਤ ਹੋ ਗਈ ਉੱਥੋਂ।
ਬਿਲਕੁਲ ਬਿਲਕੁਲ। ਤੁਹਾਨੂੰ ਲੱਗਦਾ ਵੀ ਇਹਦੇ 'ਚ ਬੜੀ ਸੰਜੀਦਗੀ ਦੇ ਨਾਲ ਅੱਗੇ ਜਿਹੜੀ ਕਾਰਵਾਈ ਕੀਤੀ ਜਾਊਗੀ ਤੇ ਇਹ ਇੱਕ ਕਹਿ ਲਓ ਮਿਸਾਲ ਕਾਇਮ ਹੋ ਸਕਦੀ ਹੈ ਜਾਂ ਇੱਕ ਵਧੀਆ ਸਿੱਟੇ ਤੇ ਜਿਹੜੀ ਪਹੁੰਚ ਸਕਦੀ ਹੈ ਇਹ ਗੱਲ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਜਿਹੜੇ ਸਾਡੇ ਆਰਗੂਮੈਂਟਸ ਰਹੇ ਆ ਨਾ ਰੈਲੇਵੈਂਟ, ਉਹ ਇਸੀ ਇਹਨਾਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਕੀਤੇ ਗਏ ਸੀ ਕਿ ਕੋਈ ਵੀ ਕਿਸੇ ਦੇ ਧਰਮ ਦੇ ਬਾਰੇ ਟਿੱਪਣੀ ਕਰਨੀ ਬਹੁਤ ਆਸਾਨ ਹੋ ਜਾਏਗੀ ਜੇ ਇਹੋ ਜਿਹਾ ਬੰਦਾ ਬੋਲਦਾ।
ਜੀ
ਜੇ ਇਹੋ ਜਿਹੇ ਕੇਸ ਖਤਮ ਹੋ ਜਾਂਦੇ ਆ, ਫਿਰ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿਸੇ ਦਾ, CCTV footage 'ਚ ਇੱਕ ਸਾਹਮਣੇ ਆਉਣਾ ਰੋਲ ਐਟਰੀਬਿਊਸ਼ਨ ਕਿ ਇਹ ਬੰਦੇ ਨੇ ਫਲਾਨੀ ਕੋਈ ਕ੍ਰਾਈਮ ਕੀਤੀ ਹੈ, ਉਹ ਪ੍ਰੂਫ ਔਨ ਰਿਕਾਰਡ ਕੀਤੀ ਗਈ ਹੈ।
ਜੀ।
ਜੇ ਫਿਰ ਵੀ ਕੇਸ ਖਾਰਿਜ ਬਣਦਾ, ਫਿਰ ਤਾਂ ਇਨਸਾਫ ਦੀ ਕਿਤੇ ਕੋਈ ਗੁਹਾਰ ਲਾਂਦਾ ਮਰ ਜਾਏਗਾ ਕੋਈ।
ਬਿਲਕੁਲ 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 ਬਿਲਕੁਲ।
ਹਾਂਜੀ ਹਾਂਜੀ।
ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਹੈ ਜਿਹੜੀ ਉਹ ਸਾਡੇ ਨਾਲ ਸਾਂਝੀ ਕੀਤੀ ਹੈ। ਸੋ ਇਹ ਸੀ ਐਡਵੋਕੇਟ ਰਮਨਦੀਪ ਸਿੰਘ ਗਿੱਲ, ਜਿਹੜੇ ਪੂਰੇ ਕੇਸ ਦੀ ਜਿਹੜੀ ਉਹ ਪੈਰਵਾਈ ਕਰ ਰਹੇ ਨੇ, ਤੇ ਇਹਨਾਂ ਵੱਲੋਂ ਵੀ ਇਹ ਗੱਲ ਜਿਹੜੇ ਤੱਥ ਨੇ ਉਹ ਸਾਹਮਣੇ ਰੱਖੇ ਗਏ ਨੇ ਵੀ ਜਦੋਂ ਅਸੀਂ ਇਹ ਪਟੀਸ਼ਨ ਦਾਇਰ ਕੀਤੀ ਹੈ ਤਾਂ ਉਹਦੇ ਵਿੱਚ ਜਿਹੜੀਆਂ ਸੈਂਟੀਮੈਂਟਸ ਨੇ, ਭਾਵਨਾਵਾਂ ਵਿੱਚ, ਚਾਹੇ ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ, ਚਾਹੇ ਉਹ ਕੋਈ ਸਾਡਾ ਹਿੰਦੂ ਭਰਾ ਹੈ, ਕ੍ਰਿਸਚਨ ਹੈ ਜਾਂ ਸਿੱਖ ਧਰਮ ਹੈ, ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ। ਫਰਦਰ ਇਹਨਾਂ ਨੇ ਇਹ ਵੀ ਗੱਲ ਆਖੀ ਹੈ ਵੀ ਚਾਹੇ ਕੋਈ ਇਨਸਾਨ ਕਿਸੇ ਪੱਥਰ ਨੂੰ ਪੂਜਦਾ ਤਾਂ ਉਹਦੀਆਂ ਵੀ ਸੈਂਟੀਮੈਂਟਸ ਨੇ, ਤਾਂ ਉਹ ਸੈਂਟੀਮੈਂਟਸ ਕਿਸੇ ਦੇ ਕਰਕੇ ਜਿਹੜੀਆਂ ਉਹ ਆਹਤ ਜਾਂ ਹਰਟ ਨਹੀਂ ਹੋਣੀਆਂ ਚਾਹੀਦੀਆਂ। ਤੇ ਇਹ ਵੀ ਗੱਲ ਇਹਨਾਂ ਨੇ ਹਵਾਲਾ ਦਿੱਤਾ ਵੀ ਜੇ ਕੋਈ ਐਡੀ ਵੱਡੀ ਸ਼ਖਸੀਅਤ ਦਾ ਮਾਲਕ ਜਾਂ ਐਡਾ ਫੇਮਸ ਬੰਦਾ ਜਿਹੜਾ ਇੱਕ ਪੁਰਾਣਾ ਪੰਜਾਬੀਅਤ ਦੇ ਨਾਲ ਜੁੜਿਆ ਹੋਵੇ ਤੇ ਉਹ ਇਹੋ ਜਿਹਾ ਪਾਰਟੀਕੂਲਰ ਕੋਈ ਬਿਆਨ ਦਿੰਦਾ ਤਾਂ ਉਹ ਬੇਹੱਦ ਨਿੰਦਣਯੋਗ ਹੈ ਤੇ ਬੇਹੱਦ ਦੁਖਦਾਈ ਹੈ। ਕਿਉਂਕਿ ਉਸ ਤੋਂ ਬਾਅਦ ਆ ਜਿਹੜਾ ਦੇਖੋ Gurdas Maan ਸਾਹਿਬ ਨੇ ਇਹੋ ਜਿਹਾ ਵਿਵਾਦਿਤ ਬਿਆਨ ਦੇ ਦਿੱਤਾ, ਇਹੋ ਜਿਹਾ ਕੰਟੈਂਟ ਆ ਜਿਹੜਾ ਉਹ ਫਿਰ ਉਹ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਇਆ। ਵਾਇਰਲ ਹੋਣ ਤੋਂ ਬਾਅਦ ਹੀ ਜਿਹੜੀ ਹੈ ਅੱਗੇ ਫਰਦਰ ਜਿਹੜਾ ਕਹਿ ਲਓ ਵੀ ਸਿੱਖ ਭਾਈਚਾਰੇ ਵੱਲੋਂ ਇੱਕ ਧਰਨਾ ਲਾਇਆ ਗਿਆ 3 ਦਿਨ ਲਈ ਉੱਥੇ, ਤੇ ਉਸ ਤੋਂ ਬਾਅਦ ਆ ਜਿਹੜਾ ਉਹ ਪਰਚਾ ਵੀ ਦਰਜ ਹੁੰਦਾ ਤੇ ਇਨਵੈਸਟੀਗੇਸ਼ਨ ਜਿਹੜਾ ਆਫੀਸਰ ਹੈ, ਆਈਓ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦੇ ਵੱਲੋਂ ਵੀ ਇਹ ਗੱਲ ਆ ਕੇ ਕੋਰਟ ਦੇ ਵਿੱਚ ਮੰਨੀ ਜਾਣਾ ਵੀ ਹਾਂਜੀ ਪਰਚਾ ਬਣਦਾ ਸੀਗਾ ਤੇ ਉਹਦੇ ਆਧਾਰ ਤੇ ਜਿਹੜਾ ਪਰਚਾ ਦਰਜ ਕੀਤਾ ਗਿਆ। ਹੁਣ 295 ਜਿਹੜੀ ਉਹ ਧਾਰਾ ਲੱਗਣੀ, ਇਹ ਵੀ ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ। ਤੇ ਉਸ ਤੋਂ ਬਾਅਦ ਹੁਣ ਨਹੀਂ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਹੋ ਰਹੀ ਸੀ ਜਾਂ ਅੱਗੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਰੋਕ ਲੱਗ ਗਈ ਸੀ, ਤਾਂ ਜਿਹੜਾ ਇਹ ਹਰਜਿੰਦਰ ਸਿੰਘ ਹੋਣੀ ਤਾਂ ਰਮਨਦੀਪ ਸਿੰਘ ਗਿੱਲ ਤੇ ਇਹਨਾਂ ਨੇ ਜਿਹੜਾ ਹਾਈ ਕੋਰਟ ਦਾ ਰੁਖ ਕੀਤਾ ਤੇ ਹਾਈ ਕੋਰਟ ਨੇ ਵੀ ਇਸ ਨੂੰ ਬੜੀ ਸੰਜੀਦਗੀ ਦੇ ਨਾਲ, ਬੜੀ ਸੁਹਿਰਦਤਾ ਦੇ ਨਾਲ ਸੁਣਿਆ ਤੇ ਉਸ ਤੋਂ ਬਾਅਦ ਹੈ ਜਿਹੜਾ ਇੱਕ ਉਸ ਚੁਣੌਤੀ ਨੂੰ ਸਵੀਕਾਰ ਕੀਤਾ ਤੇ ਅੱਗੇ ਦੀ ਜਿਹੜੀ ਫਰਦਰ ਇਨਵੈਸਟੀਗੇਸ਼ਨ ਆ ਉਹ ਹੋਊਗੀ। ਤੇ ਇਹਨਾਂ ਵੱਲੋਂ ਉਮੀਦ ਕੀਤੀ ਜਾ ਰਹੀ ਹੈ ਵੀ ਇਸ ਕੇਸ ਦੇ ਵਿੱਚ ਇੱਕ ਐਗਜ਼ਾਮਪਲ ਸੈੱਟ ਹੋਊਗੀ, ਕਿਉਂਕਿ ਜੇ ਇਹੋ ਜਿਹੇ ਮਾਮਲੇ ਜਾਂ ਇਹੋ ਜਿਹੀਆਂ ਘਟਨਾਵਾਂ ਆਪਣੇ ਸਮਾਜ ਦੇ ਸੁਸਾਇਟੀ ਦੇ ਵਿੱਚ ਨਿਕਲ ਕੇ ਆਉਣਗੀਆਂ ਤਾਂ ਜਿਵੇਂ ਉਹਨਾਂ ਨੇ ਗੱਲ ਕੀਤੀ ਆ ਵੀ ਪੰਜਾਬ ਹੈ ਚਾਹੇ ਪੂਰਾ ਦੇਸ਼ ਹੈ, ਇਹ ਡਾਈਵਰਸਿਟੀ ਜਾਂ ਵੱਖੋ ਵੱਖਰੇ ਧਰਮ ਦੇ ਲੋਕ ਨੇ ਜਿਹੜੇ ਉਹ ਇੱਥੇ ਰਹਿੰਦੇ ਨੇ, ਤਾਂ ਇੱਕ ਦੂਜੇ ਦੇ ਸੈਂਟੀਮੈਂਟਸ ਦੀ ਜਿਹੜੀ ਆ ਉਹ ਕਦਰ ਕਰਨੀ ਚਾਹੀਦੀ ਹੈ। ਤੇ ਜੇ ਅਸੀਂ ਇੱਕ ਦੂਜੇ ਦੀਆਂ ਭਾਵਨਾਵਾਂ ਜਾਂ ਧਾਰਮਿਕ ਭਾਵਨਾਵਾਂ ਦੀ ਕਦਰ ਨਹੀਂ ਕਰਾਂਗੇ ਤਾਂ ਉਹ ਸੁਸਾਇਟੀ ਲਈ, ਸਮਾਜ ਲਈ ਬੇਹੱਦ ਖਤਰਨਾਕ ਰੂਪ ਧਾਰਨ ਕਰ ਲੈਂਦਾ। ਸੋ ਮੈਂ ਦਰਸ਼ਕਾਂ ਨੂੰ ਵੀ ਅਪੀਲ ਕਰੂੰਗਾ, ਤੁਸੀਂ ਸਾਨੂੰ ਸੁਣ ਰਹੇ ਹੋ, ਸਾਡੇ ਨਾਲ ਜੁੜੇ ਹੋਏ ਹੋ, ਤਾਂ ਕਮੈਂਟਾਂ ਦੇ ਜ਼ਰੀਏ ਆਪਣੀ ਰਾਏ ਹੈ ਜਿਹੜੀ ਉਹ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਤੁਹਾਡੀ ਰਾਏ ਹੈ ਜਿਹੜੀ ਮੈਂ ਜ਼ਰੂਰ ਸਾਂਝੀ ਕਰੂੰਗਾ, ਕਿਉਂਕਿ ਬੇਹੱਦ ਸੈਂਸਿਟਿਵ ਤੇ ਬੇਹੱਦ ਸੰਵੇਦਨਸ਼ੀਲ ਜਿਹੜਾ ਮੁੱਦਾ ਹੈ ਇਹ। Gurdas Maan ਸਾਹਿਬ ਪਹਿਲਾਂ ਵੀ ਵਿਵਾਦਾਂ ਦੇ ਵਿੱਚ ਘਿਰੇ ਰਹੇ ਨੇ, ਜਿਹੜਾ ਮੈਂ ਤੁਹਾਡੇ ਨਾਲ ਪਹਿਲਾਂ ਵੀ ਸਾਂਝੀ ਕੀਤੀ ਹੈ ਵੀ ਉਹਨਾਂ ਨੇ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਇੱਕ ਜਿਹੜੀ ਟਿੱਪਣੀ ਕੀਤੀ ਸੀਗੀ, ਉਹ ਇੰਟਰਵਿਊ ਇਹਨਾਂ ਦੀ ਖੂਬ ਵਾਇਰਲ ਹੁੰਦੀ ਹੈ। ਉਸ ਤੋਂ ਬਾਅਦ ਇਹ ਕੈਨੇਡਾ ਸ਼ੋਅ ਲਾਉਣ ਜਾਂਦੇ ਨੇ, ਜਿੱਥੇ ਕੁਝ ਜਿਹੜੇ ਇਹਨਾਂ ਦਾ ਵਿਰੋਧ ਕਰ ਰਹੇ ਸੀ ਉਹ ਇੱਕ ਬੈਨਰ ਫੜ ਕੇ ਇੱਕ ਕਾਗਜ਼ ਦੇ ਉੱਪਰ ਉਹਨਾਂ ਨੇ ਸ਼ਾਇਦ Gurdas Maan ਮੁਰਦਾਬਾਦ ਦੇ ਜਿਹੜੇ ਨਾਅਰੇ ਲਿਖੇ ਹੋਏ ਸੀ ਤੇ ਉਹ ਉਸ ਸ਼ੋਅ ਦੇ ਵਿੱਚ ਰੋਸ ਮੁਜ਼ਾਹਰਾ ਕਰ ਰਹੇ ਸੀ। ਪਰ ਉੱਥੇ ਇੱਕ ਵਿਵਾਦਤ ਜਿਹੜੀ ਕਹਿ ਲਓ ਵੀ ਜਿਹੜੇ ਸ਼ਬਦਾਂ ਦੀ ਮਰਿਆਦਾ ਨੂੰ ਭੁੱਲਦੇ ਹੋਏ Gurdas Maan ਸਾਹਿਬ ਨੇ ਉਹ ਚੀਜ਼ ਆਖੀ। ਹਾਲਾਂਕਿ ਉਹਨਾਂ ਨੇ ਜਨਤਕ ਤੌਰ ਤੇ ਬਾਅਦ 'ਚ ਮਾਫੀ ਵੀ ਮੰਗੀ ਹੈ। ਕਿਸਾਨੀ ਮੋਰਚੇ ਦੀ ਗੱਲ ਕਰੀਏ ਤਾਂ ਉੱਥੇ ਵੀ ਆ ਕੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀ ਵਾਰ-ਵਾਰ ਆ ਕੇ ਉਹਨਾਂ ਨੇ ਇਸ ਚੀਜ਼ ਦੀ ਮਾਫੀ ਮੰਗੀ ਹੈ। ਪਰ ਇਸ ਚੀਜ਼ ਦਾ ਬੜਾ ਵੱਡਾ ਜਿਹੜਾ ਨੁਕਸਾਨ ਹੈ ਉਹ Gurdas Maan ਸਾਹਿਬ ਨੂੰ ਝੱਲਣਾ ਪਿਆ, ਕਿਉਂਕਿ ਲੋਕਾਂ ਨੇ ਵੱਡੇ ਪੱਧਰ ਤੇ ਵਿਰੋਧ ਮਾਨ ਸਾਹਿਬ ਦਾ ਕੀਤਾ, ਉਸ ਤੋਂ ਬਾਅਦ ਦੁਬਾਰਾ ਫੇਰ ਇਹੋ ਜਿਹਾ ਵਿਵਾਦਿਤ ਬਿਆਨ ਆ ਜਿਹੜਾ ਉਹ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਤੇ ਲੋਕਾਂ ਵੱਲੋਂ ਵਾਇਰਲ ਵੀ ਕੀਤਾ ਜਾਂਦਾ ਤੇ ਸੈਂਟੀਮੈਂਟਸ ਵੀ ਨੇ ਜਿਹੜੀਆਂ ਸਿੱਖ ਭਾਈਚਾਰੇ ਦੀ ਆਪਾਂ ਗੱਲ ਕਰੀਏ ਤਾਂ ਉਹ ਹਰਟ ਹੁੰਦੀਆਂ ਨੇ, ਕਿਉਂਕਿ ਬਾਬਾ ਮੁਰਾਦ ਸ਼ਾਹ, ਬਾਬਾ ਲਾਡੀ ਸ਼ਾਹ, ਉਹਨਾਂ ਦਾ ਜਿਹੜਾ ਰਿਲੇਟ ਕਰਕੇ ਗੁਰੂ ਅਮਰਦਾਸ ਜੀ ਦੇ ਅੰਸ਼ ਵੰਸ਼ ਨੂੰ ਲੈ ਕੇ, ਜਿਵੇਂ ਵਕੀਲ ਸਾਹਿਬ ਨੇ ਦੱਸਿਆ, ਉਹ ਰਿਲੇਟ ਕੀਤਾ ਸੀ, ਜਿਸ ਤੋਂ ਬਾਅਦ ਇਹ ਸਾਰਾ ਵਿਵਾਦ ਸ਼ੁਰੂ ਹੋਇਆ। ਤੇ ਹੁਣ ਦੇਖਦੇ ਹਾਂ ਵੀ ਹਾਈ ਕੋਰਟ ਦੀ ਇਸ ਦੇ ਵਿੱਚ ਐਂਟਰੀ ਹੋ ਗਈ ਹੈ ਤੇ ਉਹ ਇਸ ਮਾਮਲੇ ਨੂੰ ਲੈ ਕੇ ਫਰਦਰ ਅੱਗੇ ਜਿਹੜੀ ਕੀ ਕਾਰਵਾਈ ਹੁੰਦੀ ਹੈ ਉਹ ਆਉਣ ਵਾਲਾ ਸਮਾਂ ਦੱਸੇਗਾ। ਜਲਦ ਹੀ ਆਪਾਂ ਨੂੰ ਇਸ ਦੇ ਉੱਪਰ ਕੋਈ ਨਾ ਕੋਈ ਅਪਡੇਟ ਮਿਲੇਗੀ। ਇਸ ਪੂਰੇ ਮਾਮਲੇ ਦੀ ਜਿਹੜੀ ਜਾਣਕਾਰੀ ਹੈ ਉਹ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਿੱਤੀ ਹੈ ਤੇ ਤੁਸੀਂ ਸਾਡੇ ਇਸ ਲਾਈਵ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਆਪਣੀ ਰਾਏ ਹੈ ਜਿਹੜੀ ਉਹ ਕਮੈਂਟਾਂ ਦੇ ਜ਼ਰੀਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਆ ਕਰੋ ਤੇ ਹੋਰ ਤਾਜ਼ਾ ਜਾਣਕਾਰੀਆਂ ਤੇ ਖਬਰਾਂ ਲਈ ਦੇਖਦੇ ਰਹੋ Hamdard TV।